ਪੰਜਾਬ ਦੇ ਚੱਲ ਰਹੇ ਹਾਲਾਤਾਂ ਨੂੰ ਦੇਖਦੇ ਹੋਏ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈਗਾ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚ ਕੱਢੀ ਜਾ ਰਹੀ ਹੈ। 117 ਹਲਕਿਆਂ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈਗੀ ਆ ਔਰ ਹੁਣ ਵਾਰੀ ਆਈ ਹੈਗੀ ਆ ਮੋਗਾ ਦੀ। ਜੀ ਹਾਂ, ਬਿਲਕੁਲ, ਮੋਗਾ ਵਿਧਾਨ ਸਭਾ ਹਲਕਾ ਦੇ ਵਿੱਚ 21 ਤਰੀਕ ਨੂੰ, ਯਾਨੀ ਕਿ 21 ਮਾਰਚ ਨੂੰ ਜਿਹੜੀ ਹੈਗੀ ਆ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈਗੀ ਆ ਔਰ ਇਸ ਯਾਤਰਾ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਹਿੱਸਾ ਲੈਣ ਵਾਸਤੇ ਜਿਹੜਾ ਹੈਗਾ ਮੋਗਾ ਹਲਕਾ ਦੇ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ, ਜੀ ਹਾਂ, ਬਿਲਕੁਲ, ਸੰਜੀਤ ਸਿੰਘ ਸੰਨੀ ਗਿੱਲ ਵੱਲੋਂ ਜਿਹੜਾ ਹੈਗਾ ਹੁਣ ਪਿੰਡ-ਪਿੰਡ ਜਾ ਕੇ ਆਮ ਲੋਕਾਂ ਦੇ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹੈਗੀਆਂ ਨੇ ਔਰ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਰਵਾਏ ਗਏ ਵਿਕਾਸ ਦੇ ਕੰਮਾਂ ਬਾਰੇ ਜਿਹੜਾ ਹੈਗਾ ਜਾਣੂ ਕਰਵਾਇਆ ਜਾ ਰਿਹਾ ਹੈਗਾ। ਸੋ ਅੱਜ ਆਪਾਂ ਪਹੁੰਚੇ ਹੈਗੇ ਆ ਮੋਗਾ ਵਿਧਾਨ ਸਭਾ ਹਲਕਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਜਿੱਥੇ ਕਿ ਸੰਜੀਤ ਸਿੰਘ ਸੰਨੀ ਗਿੱਲ ਵੱਲੋਂ ਜਿਹੜਾ ਹੈਗਾ ਵਰਕਰਾਂ ਨੂੰ ਨਾਲ ਲੈ ਕੇ ਪਿੰਡ ਵਾਸੀਆਂ ਨਾਲ ਮੀਟਿੰਗ ਕੀਤੀ ਜਾ ਰਹੀ ਹੈਗੀ ਆ ਔਰ ਲੋਕਾਂ ਨੂੰ 21 ਤਰੀਕ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹੈਗੀ ਆ, ਮੋਗਾ ਦੇ ਵਿੱਚ ਵੱਧ ਤੋਂ ਵੱਧ ਸ਼ਿਰਕਤ ਕਰਨ ਦੀ ਅਪੀਲ ਵੀ ਕੀਤੀ ਜਾ ਰਹੀ ਹੈਗੀ ਆ। ਚਲਦੇ ਆ ਪਿੰਡਾਂ ਦੇ ਵਿੱਚ ਔਰ ਤੁਹਾਨੂੰ ਦਿਖਾਉਂਦੇ ਆ ਮੀਟਿੰਗਾਂ ਦੇ ਝਲਕੀਆਂ ਤੇ ਉਸ ਤੋਂ ਬਾਅਦ ਗੱਲ ਵੀ ਕਰਾਂਗੇ ਆਮ ਲੋਕਾਂ ਦੇ ਨਾਲ। 21 ਤਰੀਕ ਨੂੰ ਮੋਗਾ ਹਲਕੇ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈਗੀ ਹੈ ਔਰ ਮੋਗਾ ਹਲਕਾ ਦੇ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਵੱਲੋਂ ਜਿਹੜਾ ਹੈਗਾ ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ। ਕੁਝ ਮੀਟਿੰਗ ਚੋਂ ਬਾਹਰ ਆਏ ਨੇ ਲੋਕ, ਗੱਲ ਕਰਦੇ ਹਾਂ। ਸਰ, 21 ਤਰੀਕ ਦੀ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਕਿੱਦਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ?
21 ਤਰੀਕ ਨੂੰ ਜੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਬਚਾਓ ਯਾਤਰਾ ਲੈ ਕੇ ਮੋਗਾ ਹਲਕੇ ਦੇ ਵਿੱਚ ਆ ਰਹੇ ਆ, ਇਸ ਪੰਜਾਬ ਬਚਾਓ ਯਾਤਰਾ ਨੂੰ ਜਿੱਥੇ ਉਹਨਾਂ ਨੇ 26 27 ਹਲਕੇ ਕਵਰ ਕਰ ਚੁੱਕੇ ਆ, ਬਹੁਤ ਵੱਡਾ ਹੁੰਗਾਰਾ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਹਰ ਇੱਕ ਇਹ ਵਰਗ ਹੈ ਜਿਹੜਾ ਅੱਜ ਉਹ ਚਾਹੁੰਦਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣੀ 10 ਸਾਲ ਰਾਜ ਭਾਗ ਦੇ ਵਿੱਚ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ। ਉਸ ਸਮੇਂ ਉਹ ਉਹਨਾਂ ਕੋਲੇ ਗ੍ਰਹਿ ਵਿਭਾਗ ਵੀ ਸੀ, ਉਪ ਮੁੱਖ ਮੰਤਰੀ ਦੇ ਤੌਰ ਤੇ ਉਹ ਵਿਚਰੇ ਆ। ਉਹਨਾਂ ਦੇ ਬਾਰੇ ਲੋਕ ਜਾਣਦੇ ਆ ਕਿ ਜੇ ਕੋਈ ਵੱਡੇ ਵੱਡੇ ਪ੍ਰੋਜੈਕਟ ਪੰਜਾਬ ਦੇ ਵਿੱਚ ਆਏ ਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਹਿੰਮਤ ਦੇ ਸਦਕਾ ਹੀ ਆਏ ਆ। ਪੰਜਾਬ ਦੇ ਵਿੱਚ ਜਿੰਨੇ ਏਅਰਪੋਰਟ ਬਣੇ, ਜਿੰਨੇ ਹਾਈਵੇ ਆਏ, ਜਿੰਨੇ ਹੋਰ ਡਿਵੈਲਪਮੈਂਟ ਦੇ ਕੰਮ ਹੋਏ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਸਰਦਾਰ ਸੁਖਬੀਰ ਸਿੰਘ ਜੀ ਦੇ ਯਤਨਾਂ ਸਦਕਾ ਹੀ ਆਏ ਆ। ਇਸ ਲਈ ਕਰਕੇ ਜਿਹੜੇ ਅੱਜ ਪੰਜਾਬ ਦੇ ਲੋਕ ਬਹੁਤ ਵੱਡੀ ਆਸਾਵੰਦ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਪੱਧਰ ਤੇ ਅੱਜ ਲੋਕ ਸਭਾ ਜਿਹੜੀਆਂ ਪਾਰਲੀਮੈਂਟ ਚੋਣਾਂ ਆ ਰਹੀਆਂ, ਵੱਡਾ ਫਤਵਾ ਦੇਣਗੇ। ਤੇ ਇਸ ਕਰਕੇ ਜਿਹੜਾ ਇਹਦਾ ਗਵਾਹ ਵਾ, ਉਹ ਅੱਜ ਪੰਜਾਬ ਬਚਾਓ ਯਾਤਰਾ ਬਣ ਰਹੀ ਆ, ਕਿਉਂਕਿ ਹਰ ਪਿੰਡ, ਹਰ ਨਗਰ ਦੇ, ਹਰ ਸ਼ਹਿਰ ਦੇ ਵਿੱਚ ਬਹੁਤ ਵੱਡੇ ਭਰਵੇਂ ਇਕੱਠ ਹੋ ਰਹੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ?
ਬਿਲਕੁਲ, ਬਿਲਕੁਲ ਜੀ। ਸਰਦਾਰ ਸੁਖਬੀਰ ਸਿੰਘ ਬਾਦਲ ਆ ਜੋ, ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਅੱਜ 7 ਸਾਲ ਹੋ ਗਏ ਉਹਨਾਂ ਨੂੰ ਆਪੋਜੀਸ਼ਨ 'ਚ ਬੈਠਿਆਂ ਨੂੰ, 7 ਸਾਲ ਤੋਂ ਬੜੀਆਂ ਉਹਨਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਦੋਸ਼ ਵੀ ਲਾਏ ਦੂਜੇ ਰਾਜਨੀਤਿਕ ਲੋਕਾਂ ਨੇ, ਪਰ ਹਰ ਇੱਕ ਦੇ ਵਿੱਚੋਂ ਉਹ ਬੜੇ ਹੀ ਮਿਹਨਤ ਦੇ ਨਾਲ, ਆਪਣੀ ਤਨਦੇਹੀ ਦੇ ਨਾਲ ਪਾਰਟੀ ਵਿੱਚ ਕੰਮ ਕਰਕੇ ਲੋਕਾਂ ਦੇ ਜਿਹੜੇ ਲੋਕਪ੍ਰਿਅਤਾ ਆਗੂ ਬਣੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ, ਅੱਜ ਤੁਹਾਡੇ ਵੱਲੋਂ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ ਯਾਤਰਾ ਨੂੰ ਲੈ ਕੇ, ਇਹਦੇ ਬਾਰੇ ਥੋੜ੍ਹਾ ਜਾਣਕਾਰੀ।
ਅੱਜ ਨਾ ਜੀ ਸਾਡੇ ਹਲਕਾ ਇੰਚਾਰਜ ਮਾਨਯੋਗ ਸਰਦਾਰ ਸੰਜੀਤ ਸਿੰਘ ਜੀ ਸੰਨੀ ਗਿੱਲ ਵੱਲੋਂ ਸਾਡੇ ਹਲਕੇ ਦਿਹਾਤੀ ਦੇ ਚਾਰ ਸਰਕਲ ਹੈ ਜੀ, ਚਾਰਾਂ ਸਰਕਲਾਂ ਦੀਆਂ ਅੱਜ ਮੀਟਿੰਗਾਂ ਟਰਮ ਬਾਰ ਟਰਮ ਚੱਲ ਰਹੀਆਂ ਜੀ, ਜਿਹਦੇ ਵਿੱਚ ਲਾਮਬੰਦ ਕਰਨੇ ਜੀ 21 ਤਰੀਕ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਪੰਜਾਬ ਬਚਾਓ ਯਾਤਰਾ ਦੇ ਸੰਬੰਧ ਵਿੱਚ ਪੰਜਾਬ 'ਚ ਨਿਕਲੇ ਹੋਏ ਆ, ਉਹਨਾਂ ਦੇ ਸੰਬੰਧ 'ਚ ਅੱਜ ਸਾਰੀ ਸੰਗਤ ਨੂੰ ਹਲਕੇ ਦੇ ਵਿੱਚ ਲਾਮਬੰਦ ਕੀਤਾ ਜਾ ਰਿਹਾ ਜੀ।
ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਉਤਸ਼ਾਹ ਵੇਖੋ ਜੀ, ਜੇ ਪਿੱਛੇ ਵੇਖਿਆ ਜਾਵੇ ਤਾਂ ਜਿਵੇਂ ਆਪਾਂ ਵੇਖ ਰਹੇ ਹਾਂ ਜੀ ਮੀਡੀਆ ਰਾਹੀਂ, ਤਾਂ ਚੰਗਾ ਉਤਸ਼ਾਹ ਸੰਗਤ 'ਚ ਵੀ, ਇੱਥੇ ਵੀ ਮੇਰੇ ਹਿਸਾਬ ਨਾਲ ਬਹੁਤ ਵਧੀਆ ਉਤਸ਼ਾਹ ਰਹੂਗਾ ਜੀ। ਪ੍ਰਧਾਨ ਜੀ ਆ ਰਹੇ ਆ ਤੇ ਲਾਮਬੰਦ ਕੀਤਾ ਜਾ ਰਿਹਾ ਜੀ ਵਰਕਰਾਂ ਨੂੰ, ਉਤਸ਼ਾਹ ਵਧੀਆ ਹੋਊਗਾ ਜੀ ਭਰਵਾਂ।
ਪੰਜਾਬ ਬਚਾਓ ਯਾਤਰਾ ਮੋਗੇ ਜਾ ਰਹੀ ਹੈਗੀ ਆ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਿੱਦਾਂ ਦੇ ਅਰੇਂਜਮੈਂਟ ਕੀਤੇ ਗਏ ਨੇ, ਕੀ ਕੀ ਕਹੋਗੇ ਇਹਦੇ ਬਾਰੇ?
ਵੇਖੋ ਜੀ, ਮੀਟਿੰਗਾਂ ਸਰਕਲ ਵਾਈਜ਼ ਹੋ ਰਹੀਆਂ, ਬਹੁਤ ਵਰਕਰਾਂ ਦਾ ਉਤਸ਼ਾਹ, ਹੁੰਮ ਹੁਮਾ ਕੇ ਪਹੁੰਚਾਂਗੇ। ਜਿਵੇਂ ਜਿਵੇਂ ਸਾਡੀ ਡਿਊਟੀ ਲੱਗੀ ਹੈ, ਜਿੱਥੇ ਜਿੱਥੇ ਪੜਾਵਾਂ ਤੇ ਰਿਸੀਵ ਕਰਨ ਤੇ ਜਾਂ ਜਿੱਥੇ ਜਿੱਥੇ ਵੀ ਲੱਗੀ ਹੈ, ਅਸੀਂ ਪੂਰੀ ਬਖੂਬੀ ਨਿਭਾਵਾਂਗੇ। ਆਪਦੇ ਆਪਦੇ ਸਰਕਲਾਂ 'ਚੋਂ, ਆਪਦੇ ਆਪਦੇ ਪਿੰਡਾਂ 'ਚੋਂ ਬੰਦੇ ਵੱਧ ਤੋਂ ਵੱਧ ਜਥਿਆਂ ਦੇ ਰੂਪ ਵਿੱਚ ਅਸੀਂ ਉੱਥੇ ਥਾਂ ਤੇ ਪਹੁੰਚਾਂਗੇ, ਜਿੱਥੇ ਅਸੀਂ ਲੋਹਾਰਾ ਚੌਂਕ 'ਚ ਯਾਤਰਾ ਨੂੰ ਰਿਸੀਵ ਕਰਨਾ।
ਸੋ ਮੋਗਾ ਹਲਕਾ ਦੇ ਵਿੱਚ 21 ਤਰੀਕ ਨੂੰ ਜਿਹੜੀ ਹੈਗੀ ਆ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਔਰ ਮੋਗਾ ਹਲਕਾ ਦੇ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਵੱਲੋਂ ਜਿਹੜਾ ਹੈਗਾ ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਗੁਰਪ੍ਰੀਤ ਜੀ, ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈਗੀਆਂ, ਕੀ ਮੰਤਵ ਹੈ ਜੀ?
ਗੁਰਪ੍ਰੀਤ ਸਿੰਘ ਧੱਲੇਕੇ ਹੈ। ਦੇਖੋ ਜੀ, ਅੱਜ ਨਗਰ ਸਲੀਨਾ ਵਿਖੇ ਇਸ ਸਰਕਲ ਦੀ ਮੀਟਿੰਗ ਹੈ ਜੋ ਸਰਦਾਰ ਸੰਜੀਤ ਸਿੰਘ ਸਨੀ ਗਿੱਲ ਜੀ ਉਹਨਾਂ ਦੀ ਅਗਵਾਈ ਵਿੱਚ ਕੀਤੀ ਹੈ। ਤੇ ਜੋ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਪੂਰੇ ਪੰਜਾਬ ਵਿੱਚ ਕੀਤੀ ਜਾ ਰਹੀ ਹੈ, ਜੋ ਵੱਖ-ਵੱਖ ਹਲਕਿਆਂ ਵਿੱਚੋਂ ਹੁੰਦੀ ਹੋਈ 21 ਤਰੀਕ ਨੂੰ ਮੋਗਾ ਹਲਕੇ ਵਿੱਚ ਪਹੁੰਚੇਗੀ। ਉਸ ਦੇ ਸੰਬੰਧ ਵਿੱਚ ਅਸੀਂ ਇਹ ਮੀਟਿੰਗ ਰੱਖੀ ਹੈ। ਸੰਗਤ ਵਿੱਚ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਿੱਚ ਇਸ ਯਾਤਰਾ ਲਈ ਬਹੁਤ ਹੀ ਉਤਸ਼ਾਹ ਹੈ।
ਲਗਾਤਾਰ ਪਿੰਡਾਂ ਦੇ ਵਿੱਚ ਜਿਹੜਾ ਰਾਬਤਾ ਕੀਤਾ ਜਾ ਰਿਹਾ ਯਾਤਰਾ ਨੂੰ ਲੈ ਕੇ।
ਦੇਖੋ ਜੀ, ਇੱਕ ਪਾਰਟੀ ਦੇ ਪ੍ਰੋਗਰਾਮ ਦੇ ਤਹਿਤ 21 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਮੋਗੇ ਜ਼ਿਲ੍ਹੇ ਦੇ ਦੋ ਹਲਕਿਆਂ ਦੇ ਵਿੱਚ ਆ ਰਹੇ ਨੇ ਪੰਜਾਬ ਬਚਾਓ ਯਾਤਰਾ ਦੀ ਅਗਵਾਈ ਕਰਕੇ। ਸਭ ਤੋਂ ਪਹਿਲਾਂ ਧਰਮਕੋਟ ਆਉਣੀ ਹੈ ਯਾਤਰਾ, ਉਸ ਤੋਂ ਬਾਅਦ ਮੋਗੇ ਹਲਕੇ ਦੇ ਵਿੱਚ ਐਂਟਰ ਹੋਣੀ ਆ। ਤੇ ਮੇਰੇ ਤੋਂ ਪਹਿਲਾਂ ਸਾਡੇ ਹਲਕਾ ਇੰਚਾਰਜ ਸਾਹਿਬ ਸਨੀ ਗਿੱਲ ਜੀ, ਉਹਨਾਂ ਨੇ ਤੁਹਾਨੂੰ ਵਿਸਥਾਰ ਦੇ ਨਾਲ ਮੰਨ ਲਓ ਦੱਸ ਹੀ ਦਿੱਤਾ ਯਾਤਰਾ ਦੇ ਪੜਾਵਾਂ ਬਾਰੇ। ਪਰ ਮੈਂ ਇੱਕ ਗੱਲ ਥੋੜ੍ਹੀ ਮੰਨ ਲਓ ਯੂਥ ਵੱਲੋਂ, ਯੂਥ ਪ੍ਰਧਾਨ ਹੋਣ ਦੇ ਨਾਤੇ ਕਹਿਣਾ ਚਾਹੁੰਦਾ ਕਿ ਜਿਵੇਂ ਕਿ ਆਪਾਂ ਇੱਕ ਐਗਜ਼ਾਮਪਲ ਦੇਖੀ ਆ ਬਾਘੇ ਪੁਰਾਣੇ ਤੇ ਨਿਹਾਲ ਸਿੰਘ ਵਾਲੇ ਦੇ ਵਿੱਚ, ਉਦੋਂ ਵੀ ਮੈਂ ਕਹਿੰਦਾ ਲੋਕਾਂ, ਮੰਨ ਲਓ ਨੌਜਵਾਨਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਤੇ ਬਾਦਲ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਬਹੁਤ ਗਰਮਜੋਸ਼ੀ ਦੇ ਨਾਲ ਨੌਜਵਾਨ 21 ਤਰੀਕ ਨੂੰ ਉਹਨਾਂ ਦਾ ਸਵਾਗਤ ਕਰਨਗੇ, ਉਹਨਾਂ ਨੂੰ ਰਿਸੀਵ ਕਰਨਗੇ। ਤੇ ਮੈਂ ਤੁਹਾਨੂੰ ਥੋੜ੍ਹਾ ਪੁਰਾਣਾ ਸਮਾਂ ਯਾਦ ਕਰਵਾਉਣਾ ਚਾਹੁੰਦਾ ਕਿ ਜਦ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਮੰਨ ਲਓ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਹਨਾਂ ਨੇ ਆਪਣੇ ਸਿਆਸੀ ਜੀਵਨ ਦੀ ਸ਼ੁਰੂਆਤ ਕੀਤੀ ਸੀ, ਉਹ ਮਾਹੌਲ ਬਣਦਾ ਜਾਂਦਾ ਜੀ ਅੱਜ ਹਲਕੇ ਵਿਧਾਨ ਸਭਾ, ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ, ਜਿਹਦੇ ਵਿੱਚ ਮੋਗੇ ਜ਼ਿਲ੍ਹੇ ਦੀ ਇੱਕ ਬਹੁਤ ਵੱਡੀ ਭੂਮਿਕਾ ਹੈਗੀ। ਚਾਰ ਹਲਕੇ ਮੰਨ ਲਓ ਮੋਗੇ ਜ਼ਿਲ੍ਹੇ ਦੇ ਪੈਂਦੇ ਆ। ਸਾਨੂੰ ਆਸ ਆ ਕਿ ਯੂਥ ਇੰਨੀ ਮੰਨ ਲਓ ਸਟਰੋਂਗ ਤਰੀਕੇ ਨਾਲ ਸੀਨੀਅਰ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਲਾਮਬੰਦ ਹੋ ਰਿਹਾ ਹੈ। ਮੋਗੇ ਜ਼ਿਲ੍ਹੇ ਦੇ ਵਿੱਚੋਂ ਘੱਟੋ ਘੱਟ 80-90 ਹਜ਼ਾਰ ਦੀ ਲੀਡ ਦਵਾ ਕੇ ਐਮਪੀ ਇਲੈਕਸ਼ਨ ਦੇ ਵਿੱਚ ਇੱਥੋਂ ਐਮਪੀ ਅਸੀਂ ਆਪਦਾ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਬੀਰ ਜੀ ਨੇ ਪਹਿਲਾਂ ਵੀ ਚਾਰ ਚੋਣਾਂ ਇੱਥੋਂ ਲੜੀਆਂ ਮੋਗੇ ਤੋਂ ਤੇ ਗਰੀਬ ਦੇ ਘਰ ਰਹਿ ਕੇ ਲੜੀਆਂ। ਉਹ ਵੱਡੀ ਲੀਡ ਨਾਲ ਜਿੱਤਦਾ ਰਿਹਾ ਤੇ ਲੋਕਾਂ ਨਾਲ ਪੂਰਾ ਪਿਆਰ ਤੇ ਸਾਂਝ ਆ ਉਹਦੀ। ਅੱਜ ਵੀ ਪੱਬਾਂ ਭਰ ਨੇ ਲੋਕ ਨੇ ਸੁਖਬੀਰ ਦੇ ਆਉਣ ਤੇ।
ਕਿੱਦਾਂ ਦਾ ਮਾਹੌਲ ਲੱਗ ਰਿਹਾ?
ਮਾਹੌਲ ਬਹੁਤ ਵਧੀਆ ਲੱਗ ਰਿਹਾ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਸੀਗੇ ਮੋਗਾ ਹਲਕਾ ਦੇ ਵੱਖ-ਵੱਖ ਪਿੰਡਾਂ ਦੀਆਂ, ਜਿੱਥੇ ਕਿ ਯੂਥ ਦੀ ਜੇ ਗੱਲ ਕਰਾਂ ਮੈਂ ਤੇ ਯੂਥ ਦੇ ਵਿੱਚ ਵੀ ਪੂਰਾ ਜੋਸ਼ ਜਿਹੜਾ ਭਰਿਆ ਹੈਗਾ 21 ਤਰੀਕ ਦੀ ਜਿਹੜੀ ਹੈਗੀ ਹੈ ਯਾਤਰਾ ਨੂੰ ਲੈ ਕੇ। ਤੋਂ ਸਾਡੇ ਨਾਲ ਇਸ ਵੇਲੇ ਸੁਰਜੀਤ ਸਿੰਘ ਸੰਨੀ ਗਿੱਲ ਹੈਗੇ ਨੇ, ਹਲਕਾ ਇੰਚਾਰਜ ਹੈਗੇ ਨੇ, ਕਿਉਂਕਿ ਇਹਨਾਂ ਵੱਲੋਂ ਜਿਹੜਾ ਲਗਾਤਾਰ ਸਾਰੇ ਪਿੰਡਾਂ ਦੇ ਵਿੱਚ, ਮੋਗਾ ਹਲਕਾ ਦੇ ਜਿੰਨੇ ਪਿੰਡ ਹੈਗੇ ਨੇ, ਉਹਨਾਂ ਦੇ ਵਿੱਚ ਆਮ ਲੋਕਾਂ ਨਾਲ ਵੀ, ਵਰਕਰਾਂ ਨਾਲ ਵੀ ਮੀਟਿੰਗ ਕੀਤੀ ਜਾ ਰਹੀ ਹੈਗੀ ਹੈ। ਗਿੱਲ ਸਾਹਿਬ, ਅੱਜ ਵਰਕਰਾਂ ਨਾਲ ਲਗਾਤਾਰ ਮੀਟਿੰਗਾਂ ਜਾਰੀ ਹੈਗੀਆਂ 21 ਤਰੀਕ ਦੀ ਯਾਤਰਾ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਜਿਹੜੇ ਦਿਹਾਤੀ ਸਰਕਲ ਆ, ਇਹਨਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਪਿੰਡਾਂ ਦੇ ਵਿੱਚ, ਕਿਉਂਕਿ 21 ਮਾਰਚ ਨੂੰ ਪੰਜਾਬ ਬਚਾਓ ਯਾਤਰਾ ਜਿਹੜੀ ਆ ਵਿਧਾਨ ਸਭਾ ਹਲਕਾ ਮੋਗਾ ਦੇ ਵਿੱਚ ਆ ਰਹੀ ਆ, ਜਿਹੜੀ ਕਿ ਅਸੀਂ ਲੋਹਾਰਾ ਚੌਂਕ, ਜਿਹੜਾ ਧਰਮਕੋਟ ਸਰਕਲ, ਧਰਮਕੋਟ ਵਿਧਾਨ ਸਭਾ ਹਲਕੇ ਵੱਲੋਂ ਜੋ ਮੋਗਾ ਵਿਧਾਨ ਸਭਾ ਹਲਕੇ 'ਚ ਇੰਟਰ ਕਰਦੇ ਆ, ਤੋਂ ਆ ਲੋਹਾਰਾ ਚੌਂਕ ਦੇ ਵਿੱਚ ਅਸੀਂ ਜਿਹੜੀ ਯਾਤਰਾ ਨੂੰ ਰਿਸੀਵ ਕਰਾਂਗੇ। ਉੱਥੋਂ ਅੰਮ੍ਰਿਤਸਰ ਰੋਡ ਵੱਲ ਦੀ ਹੋ ਕੇ, ਲੰਡੇ ਕੇ ਪਿੰਡ ਵਿੱਚ ਦੀ ਹੋ ਕੇ, ਆਪਣਾ ਬੱਸ ਸਟੈਂਡ ਵਾਲੇ ਚੌਂਕ ਵਿੱਚ ਦੀ ਹੋ ਕੇ, ਮੇਨ ਬਾਜ਼ਾਰ ਵਿੱਚ ਦੀ ਹੋ ਕੇ, ਸਿੱਧੀ ਵਿੱਚ ਦੀ ਸ਼ਹਿਰ ਦੇ ਅੰਦਰ ਦੀ ਹੋ ਕੇ, ਰੇਲਵੇ ਰੋਡ, ਪ੍ਰਤਾਪ ਰੋਡ, ਬਾਗ ਗਲੀ, ਤਫਤੇਜ ਮਾਰਕੀਟ, ਸਰਕਾਰੀ ਹਸਪਤਾਲ, ਦੇਵ ਹੋਟਲ, ਸ਼ੇਖਾਂ ਵਾਲਾ ਚੌਂਕ ਵਿੱਚ ਦੀ ਹੋ ਕੇ ਸਿੱਧੀ ਸਿੰਘਾਂ ਵਾਲੇ ਵਿਸ਼ਵਕਰਮਾ ਚੌਂਕ, ਸਿੰਘਾਂ ਵਾਲਾ ਪਿੰਡ ਤਿੱਕਰ ਜਿਹੜੀ ਆ ਇਹ ਯਾਤਰਾ ਜਾਊਗੀ। ਇਹਦੇ ਤੇ ਅਸੀਂ ਅਲੱਗ-ਅਲੱਗ ਪੜਾਵਾਂ ਦੇ ਵਿੱਚ ਅਲੱਗ-ਅਲੱਗ ਸਰਕਲਾਂ ਦੀ, ਅਲੱਗ-ਅਲੱਗ ਪਿੰਡਾਂ ਦੀ, ਅਲੱਗ-ਅਲੱਗ ਵਾਰਡਾਂ ਦੀਆਂ ਜਿਹੜੀਆਂ ਡਿਊਟੀਆਂ ਲਾਈਆਂ, 25-30 ਜਿਹੜੇ ਪੜਾਅ ਬਣਾਏ ਗਏ ਆ ਅਲੱਗ-ਅਲੱਗ ਹਲਕੇ ਦੇ ਵਿੱਚ। ਤੇ ਜਿਹੜੀ ਇਹ ਯਾਤਰਾ, ਇਹ ਇੱਕ ਤਰ੍ਹਾਂ ਦੇ ਨਾਲ ਜਿੰਨੇ ਵਰਕਰ ਆ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਰਿਵਾਈਵ ਕਰਨ ਦੇ ਵਾਸਤੇ ਬਹੁਤ ਸਹਾਈ ਹੋਊਗੀ ਤੇ ਲੋਕਾਂ ਨੂੰ ਵੀ ਜਿਹੜਾ ਜਾਗਰੂਕ ਕਰੂਗੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੇ ਹਾਲਾਤ ਕੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਕਿੰਨੀ ਡਿਵੈਲਪਮੈਂਟ ਹੋਈ ਤੇ ਲੋਕਾਂ ਦੇ ਵਿੱਚ ਕਿੰਨਾ ਜਿਹੜਾ ਉਹ ਸਿਕਿਉਰਿਟੀ ਸੀ ਤੇ ਕਿੰਨੀ ਆਰਥਿਕ ਤੌਰ ਦੇ ਉੱਤੇ ਲੋਕ ਮਜ਼ਬੂਤ ਸੀ। ਮਹਿੰਗਾਈ ਇੰਨੀ ਹੋਈ ਪਈ ਆ, ਇਨਸਿਕਿਉਰਿਟੀ ਹੋਈ ਪਈ ਆ, ਉਹਦੇ ਬਾਰੇ ਜਿਹੜੀ ਇਹ ਯਾਤਰਾ ਜਾਗਰੂਕ ਕਰੂਗੀ ਪੰਜਾਬ ਦੇ ਲੋਕਾਂ ਨੂੰ। ਤੇ ਜਿਹੜੀ ਮੋਗੇ ਦੀ 21 ਤਰੀਕ ਦੀ ਜਿਹੜੀ ਐਂਟਰੀ ਆ ਪੰਜਾਬ ਬਚਾਓ ਯਾਤਰਾ ਦੀ ਮੋਗੇ ਦੇ ਵਿੱਚ, ਉਹ ਬੜੇ ਉਤਸ਼ਾਹ ਦੇ ਨਾਲ ਹਲਕੇ ਦੇ ਜਿਹੜੇ ਲੋਕ ਆ, ਖਾਸ ਕਰਕੇ ਯੂਥ, ਜਿਹੜਾ ਪੰਜਾਬ ਦਾ ਯੂਥ ਆ ਤੇ ਜਿਹੜੇ ਪੰਜਾਬ ਦੇ ਕਿਸਾਨ ਵਰਗ ਆ ਤੇ ਜਿਹੜੇ ਆਮ ਵਪਾਰੀ ਵਰਗ ਆ, ਜਿਹੜਾ ਛੋਟਾ ਵਪਾਰੀ, ਵੱਡਾ ਵਪਾਰੀ, ਬਹੁਤ ਜ਼ਿਆਦਾ ਉਤਸ਼ਾਹ ਸਮੂਹ ਭਾਈਚਾਰਿਆਂ ਦੇ ਵਿੱਚ ਜਿਹੜੀ ਯਾਤਰਾ ਇਹ ਆਊਗੀ ਤੇ ਲੋਕ ਇਹਦਾ ਸਵਾਗਤ ਕਰਨ ਵਾਸਤੇ ਬਹੁਤ ਤਤਪਰ ਆ।
ਬਿਲਕੁਲ ਜੀ, ਇਹ ਸਨ ਸੰਜੀਤ ਸਿੰਘ ਸੰਨੀ ਗਿੱਲ, ਜਿਹਨਾਂ ਦਾ ਕਹਿਣਾ ਸੀਗਾ ਕਿ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਵੀ ਕੀਤਾ ਜਾ ਰਿਹਾ ਔਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਔਰ ਉਹ ਦਿਨ ਦੂਰ ਨਹੀਂ ਜਦੋਂ ਫਿਰ ਜਿਹੜਾ ਹੈਗਾ ਦੁਬਾਰਾ ਫਿਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਫਿਰ ਮੁੱਖ ਮੰਤਰੀ ਦੇ ਤੌਰ ਤੇ ਪਹੁੰਚਣਗੇ। ਵਿਪਨ ਉਕਾੜਾ, ਫਾਸਟਵੇ ਨਿਊਜ਼, ਮੋਗਾ।